ਚੰਡੀਗੜ੍ਹ ਸਥਿਤ ਸ਼ਿਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਕਰਨ ਨੂੰ ਤੋੜਨ ਦੇ ਨੋਟਿਸ ਖਿਲਾਫ ਸਖਤ ਐਕਸ਼ਨ ਲੈਣ ਲਈ 30 ਜੂਨ ਨੂੰ ਚੰਡੀਗੜ੍ਹ ਵਿਖੇ ਇੱਕ ਅਹਿਮ ਮੀਟਿੰਗ ਕੀਤੀ ਜਾ ਰਹੀ ਹੈ ਜਿਸ ਨੂੰ ਲੈ ਕੇ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜਸਸੀ ਤਲਣ ਨੇ ਸਾਰਿਆਂ ਨੂੰ ਸਮੇਂ ਸਿਰ ਮੀਟਿੰਗ ਵਿੱਚ ਪਹੁੰਚਣ ਦੀ ਅਪੀਲ ਕੀਤੀ ਜਸਸੀ ਤਲਣ ਨੇ ਇੱਕ ਵੀਡੀਓ ਜਾਰੀ ਕਰ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਇਹ ਮੀਟਿੰਗ ਪੂਰੇ 12 ਵਜੇ ਸ਼ੁਰੂ ਹੋਵੇਗੀ ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ ਧੰਨ ਗੁਰਦੇਵ ਜੈ ਬਾਲਮੀ ਕੀ ਹਰ ਹਰ ਬਾਮੀ ਕੀ ਜੈ ਭੀਮ ਜੈ ਬਾਤ ਸੋ ਸਾਥੀਓ ਜਿਵੇਂ ਕਿ ਪਤਾ ਹੀ ਹੈ ਸਾਰਿਆਂ ਨੂੰ ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਅਸੀਂ ਹਰ ਇੱਕ ਗਰੁੱਪ ਦੇ ਵਿੱਚ ਸਾਰਿਆਂ ਨੂੰ ਜਾਣੂ ਕਰਾਇਆ ਹਰ ਇੱਕ ਜਥੇਬੰਦੀ ਨੂੰ ਕਿ ਚੰਡੀਗੜ੍ਹ ਦੇ ਵਿੱਚ ਉਹ ਵੱਡੀ ਪੰਜਾਬ ਦੀ ਰਾਜਧਾਨੀ ਹੈ ਉੱਥੇ ਵਿਕਾਸ ਨਗਰ ਮੌਣੀ ਦੇ ਵਿੱਚ ਜਾਗਰਣ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰੂ ਘਰ ਜਿਹੜਾ 1999 ਦੇ ਵਿੱਚ ਜਿਹੜਾ ਬਣਿਆ ਸੀ ਉਸ ਨੂੰ 24 ਸਾਲ ਬਾਅਦ ਇੱਕ ਬੇਦੁਕੇ ਹੜਨਾ ਸੀ ਜਿਹੜਾ ਘੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਵਿੱਚ ਨੋਟੀਫਿਕੇਸ਼ਨ ਵੀ ਜਿਹੜੇ ਹੋਰ ਵੀ ਜਿਹੜੇ ਗੁਰੂ ਘਰ ਹੈ ਸਾਰਿਆਂ ਦੇ ਵਿੱਚ ਲਾਏ ਗਏ ਆ तकरीबन ਉੱਥੇ ਜਾ ਕੇ ਪਰੇ ਚੱਲਿਆ ਵੀ ਕੰਢੀਗੜ ਦੇ ਵਿੱਚ 450 ਤੋਂ ਉੱਪਰ ਸਥਾਨ ਹਨ ਚਾਹੇ ਉਹ Hindu ਧਰਮ ਦੇ ਹੋਣ ਚਾਹੇ ਉਹ Sikh ਸਮਾਏ ਦੇ ਹੋਣ ਚਾਹੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਦੇ ਹੋਣ ਚਾਹੇ ਬਾਬਾ ਸਾਹਿਬ ਦੇ ਨਾਮ ਦੇ ਹੋਣ ਚਾਹੇ ਭਗਵਾਨ ਵਾਲੀ ਮੋਲੇ ਦੇ ਨਾਮ ਦੇ ਹੋਣ 450 ਤੋਂ ਉੱਪਰ ਜਿਹੜੇ ਆ ਉੱਥੇ ਸਥਾਨ ਬਣੇ ਆ ਉਹਨਾਂ ਦੇ ਵਿੱਚੋਂ 106 ਅਸਥਾਨਾਂ ਦੀ ਜਿਹੜੀ ਲਿਸਟ ਆ ਉਹ ਹਰ ਇੱਕ ਗੁਰੂ ਘਰ ਦੇ ਵਿੱਚ ਜਿਹੜੀ ਲਾਈ ਗਈ ਅਤੇ ਫਰਨੀਚਰ ਮਾਰਕੀਟ ਜਿਹੜੀ ਉੱਥੇ ਪੈਂਦੀ ਹੈ ਜਣੀਗੜ੍ਹ ਦੇ ਵਿੱਚ ਉਹਨੂੰ ਢੋਣ ਦੇ ਵੀ ਆਰਡਰ ਸੀਗੇ ਉਸ ਦੇ ਵਿੱਚ ਜਿਹੜੇ ਨਾਮ ਲਿਖੇ ਆ ਹੋਰ ਵੀ ਜਿਹੜੇ ਅਸਥਾਨਾਂ ਦੇ ਨਾਮ ਲਿਖੇ ਆ ਇਸ ਦੇ ਨਾਲ 106 ਦੇ ਵਿੱਚੋਂ ਇੱਕੋ ਗੁਰੂ ਘਰ ਹੈ ਜਿਹੜਾ ਸ਼੍ਰੀ ਗੁਰੂ ਵਿਦਾਸਵਰ ਦਾ ਇੱਕੋ ਗੁਰੂ ਘਰ ਜਿਹੜਾ ਵਿਕਾਸ ਨਗਰ ਦੇ ਵਿੱਚ ਹੈ ਉਹਦੇ ਨਾਮ ਜਿਹੜਾ ਆ ਹੋਰ ਵੀ ਲਿਸਟ ਵਿੱਚ ਚਾਵਲ ਕੀਤਾ ਗਿਆ ਅਤੇ ਉਹਦੇ ਨਾਲ ਇਹ ਸੱਤ ਜਿਹੜੇ ਆ ਭਗਵਾਨ ਵਾਲੀਮਾਰਾ ਦੇ ਮੰਦਰ ਜਿਹੜੇ ਆ ਉਹ ਲਿਸਟ ਦੇ ਵਿੱਚ ਸੱਤਾਂ ਦੇ ਜਿਹੜੇ ਨਾਮ ਲਿਖੇ ਗਏ ਸੀ ਇਨਾ ਨੂੰ ਮੰਨਦੇ ਨਜ਼ਰ ਰੱਖਦੇ ਹੋਏ ਅਸੀਂ ਜਿਹੜਾ ਉੱਥੇ ਜਾ ਕੇ ਇੱਕ ਉਸ ਪਿੰਡ ਦੀ ਕਮੇਟੀ ਜਿਹੜੀ ਆ ਉਹਨੂੰ ਇਕੱਠੇ ਕਰਕੇ ਇੱਕ ਵੀਡੀਓ ਪਾਈ ਸੀ ਜਿਸ ਵਿੱਚ 30 ਤਰੀਕ ਨੂੰ ਜੂਨ ਨੂੰ ਜਿਹੜਾ ਆ ਸਮਾਂ 12 ਵਜੇ ਤਾਂ ਰੱਖਿਆ ਵੀ ਕਈਆਂ ਸਾਥੀ ਨੇ ਦੂਰੋਂ ਜਿਨ੍ਹਾਂ ਦੇ ਵਿੱਚੋਂ ਵੀ ਹੋਣਾ ਸੋ ਪੂਰੇ 12 ਵਜੇ ਜਿਹੜੀ ਮੀਟਿੰਗ ਆ ਉੱਥੇ ਜਿਹੜਾ ਆ ਵਿਕਾਸ ਨਗਰ ਗੁਰੂ ਘਰ ਦੇ ਵਿੱਚ ਸ਼ੁਰੂ ਕੀਤੀ ਜਾਊਗੀ ਮੈਂ ਸਾਰਿਆਂ ਨੂੰ ਬੀਟ ਕਰਦਾ ਵੀ ਆਪਾਂ ਸਾਰੇ ਕੱਢੀ ਹੋਈਏ ਜਿਹੜੇ ਲੋਕ ਸਾਡੇ ਚਾਰ ਪਰ ਤੋਂ ਕੁੜਥਰੇ ਤੋਂ ਨਵੇਂ ਚੜ ਤੋਂ ਇਧਰ ਵਾਲੇ ਦੁਆਲੇ ਆ ਉਹ ਇਧਰੋਂ ਜਿਹੜੀ ਹੋਣੀ ਆ ਉਹ ਆਪਾਂ ਚੱਕ ਕੇ ਗੁਰੂ ਘਰ ਸਾਡਾ ਕੋ ਬਾੜਾ ਰੋਡ ਦੇ ਉੱਪਰ ਠੀਕ 8:00 ਵਜੇ 8:30 ਵਜੇ ਤੱਕ ਆਪਾਂ ਚੱਲ ਪਣਾ ਕਿਉਂਕਿ ਜੇ ਆਪਾਂ ਜਲਦੀ ਚੱਲਾਂਗੇ ਸਾਰੇ ਸਾਥੀ ਇੱਥੇ ਪਹੁੰਚਣ ਸੋ ਜੇਕਰ ਸਾਥੀ ਜਿਹੜੇ ਆ ਇਧਰੋਂ ਨਹੀਂ ਆਣਾ ਚਾਹੁੰਦੇ ਤਾਂ ਸਿੱਧੇ ਜਿਹੜੇ ਆ ਮੁਹਾਲੀ ਜਿਹੜਾ ਆ ਵੇਕਾ ਚੌਂਕ ਹੈ ਮੁਹਾਲੀ ਉਹਦੇ ਨਾਲ ਅੱਧਾ ਕਿਲੋਮੀਟਰ ਕਿਲੋਮੀਟਰ ਤੇ ਦਾਣਾ ਮੰਡੀ ਆ ਸੋ ਸਾਰੇ ਸਾਥੀ ਉੱਥੇ ਪੌਂਟਨ ਕਲਾ ਮੰਡੀ ਦੇ ਵਿੱਚ ਤਾਂ ਜੋ ਉਥੋਂ ਪੱਠੇ ਹੋ ਗਿਆ ਫਾਂ 11 ਵਜੇ 11:30 ਵਜੇ ਚੱਲ ਕੇ 12 ਵਜੇ ਉਹ ਜਿਹੜਾ ਵਿਕਾਸ ਮੰਡ ਜਿਹੜੇ ਆ ਗੁਰੂ ਘਰ ਦੇ ਵਿੱਚ ਪਹੁੰਚ ਜੀਏ ਤਾਂ ਸਾਬ ਬੇਤੀ ਆ ਵੀ ਜਿਹੜੇ ਦਾ ਸਾਡੇ ਏਰੀਆ ਦੇ ਨਾਲ ਲੱਗਿਆ ਉਹ ਸ਼੍ਰੀ ਗੁਰੂ ਬਾਬਾ ਜਮਾਨਾ ਚੱਕੀ ਗੁਰੂ ਘਰ ਦੇ ਵਿੱਚ 8 ਵਜੇ ਪਹੁੰਚ ਜਾਣ ਅਤੇ ਉਸ ਤੋਂ ਬਾਅਦ ਜਿਹੜਾ ਮੁਹਾਲੀ ਦੇ ਵਿੱਚ ਬੇਰਗਾ ਲੋਗ ਦੇ ਨਾਲ ਆਾਣਾ ਮੰਡੀ ਉਹ ਲੋਕੇਸ਼ਨ ਜਿਹੜੀ ਰੱਖੀ ਆ ਅਸੀਂ ਲੋਕੇਸ਼ਨ ਵੀ ਸਾਰੇ ਗਰੁੱਪਾਂ 'ਤੇ ਪਾ ਦਾਂਗੇ ਉਹ ਸਾਰੇ ਇਕੱਠੇ ਹੋਏ ਤਾਂ ਜੋ ਇੱਕ ਸਾਲ ਜਿਹੜਾ ਆਪਾਂ ਸਾਰੇ ਚੱਲ ਕੇ ਗੁਰੂਗੜ੍ਹ ਪਹੁੰਚ ਸੀ ਉਹ ਸਾਰਿਆਂ ਨੂੰ ਹੀ ਬੀਤੀ ਆ ਵੀ ਆਪਾਂ ਸਾਰੇ ਇਕੱਠੇ ਹੋ ਕੇ ਉੱਥੇ ਪਹੁੰਚਣਾ ਆ ਸੋ ਪ੍ਰਸ਼ਾਸਨ ਕੋਲੋਂ ਵੀ ਇੱਕ ਮੈਸੇਜ ਜਰੂਰ ਆਇਆ ਅੱਜ ਤੋਂ ਦੋ ਦਿਨ ਪਹਿਲਾਂ ਵੀ ਜਿਹੜਾ ਉਸ ਸਥਾਨ ਦੇ ਜਿੱਥੇ ਗੁਰੂ ਘਰ ਹੈ ਮਾਰਕੀਟ ਜਿਹੜੀ ਪੁਰੀਚਰ ਮਾਰਕੀਟ ਆ ਉਹਨੂੰ ਜਿਹੜਾ ਆ ਗਵਰਨਰ ਨੂੰ ਮਿਲ ਕੇ ਜਿਹੜਾ ਉਹ ਰੋਗ ਲਾਤੀ ਗਈ ਆ ਇਹ ਸਾਰਾ ਕੁਝ ਜਿਹੜਾ ਆ ਸਾਡੇ ਸਮੁੱਚੇ ਸਮਾਜ ਦੇ ਹੌਸਲੇ ਕਰਕੇ ਸਾਰੇ ਇਕੱਠ ਕਰਕੇ ਹੋਇਆ ਪਰ ਫਿਰ ਵੀ ਆਪਾਂ ਜੀ ਮੀਟਿੰਗ ਆ ਆਪਣੀ ਜਿਹੜੀ ਰੱਖੀ ਆ ਉਹਨੂੰ ਬੜੇ ਬਗਲ ਦੇ ਉੱਪਰ ਕੰਮਜਾਂਗ ਕਰਨਾ ਤਾਂ ਜੋ ਜਿਹੜੇ ਉੱਥੇ ਤੇ ਚੰਡੀਗੜ੍ਹ ਦੇ ਗਵਰਨਰ ਸਾਹਿਬ ਹੈ ਉਹਨੂੰ ਸਾਡੇ ਜਿੰਨੇ ਮਹਾਪੁਰਸ਼ ਸੰਸਮਾਜ ਜਾਉਂਗੇ ਉਹਨਾਂ ਦੀ ਜਿਹੜੀ ਸਾਰਿਆਂ ਦੀ ਕਮਿਊਨਿਟੀ ਜਿਹੜੀ ਇੱਕ ਬਣਾਈ ਜਾਊਗੀ ਤਾਂ ਜੋ ਮਹਾਪੁਰਸ਼ ਜਿਹੜੇ ਗਵਰਨਰ ਨੂੰ ਮਿਲ ਕੇ ਜਿਹੜਾ ਹੈ ਅਗਲਾ ਐਕਟ ਜਿਹੜਾ ਉਹ ਲੀਕ ਸਕਲ ਵੀ ਇਹ ਜਿਹੜੀ ਪੋਜੀਸ਼ਨ ਹੈ ਉਹ ਕਿਸ ਵਿਅਕਤੀ ਨੇ ਪਾਈ ਸੀ ਉਸ ਵਿਅਕਤੀ ਨੂੰ ਵੀ ਜਿਹੜਾ ਹੈ ਸਮਾਜ ਦੇ ਸਾਹਮਣੇ ਨੰਗਾ ਕਰਾਂਗੇ ਸੋ ਸਾਰਾ ਕੋ ਟੰਗਾ ਇਹ ਨਾਲ ਕੇਸ ਨੂੰ ਹੈਂਡਲ ਕਰਦੇ ਹੋਏ ਜਿਹੜਾ ਉਸ ਮੀਟਿੰਗ ਦੇ ਵਿੱਚ ਵਿਚਾਰ ਪੰੰਡਾ ਕਰਕੇ ਜਿਹੜਾ ਅੱਗੇ ਵਧਾ ਪੰਜਾਬ ਮੰਨ ਦੀ ਗਾਲ ਜੇ ਚੰਡੀਗੜ੍ਹ ਮੰਨ ਦੀ ਗਾਲ ਚਾਹੀਏ ਉਥੇ ਆਪਾਂ ਤੀ ਨੂੰ ਬੀਜੀਪੀ ਦਾ ਤਰਵਾਨ ਨੂੰ ਸ਼ੋਅ ਰੋਡ ਸ਼ੋਅ ਕਰਨਾ ਜਾਂ ਗਵਰਨਰ ਦੀ ਜਿਹੜੀ ਹੈਡਵਨ ਰੋਡ ਸ਼ੋਅ ਕਰਨਾ ਉਹ ਜਿਹੜਾ ਫੈਸਲਾ ਆ ਉਹ ਸਾਰਿਆਂ ਦੇ ਵਿੱਚ ਜਿਹੜਾ ਤੀਦਰੀ ਨੂੰ ਜਿਹੜਾ ਲੈ ਜਾਊਗਾ ਸੋ ਮੈਂ ਫਿਰ ਤੋਂ ਵਾਲਾ ਹਾਜ਼ਰ ਨੂੰ ਬੇਨਤੀ ਕਰਦਾ ਵੀ ਸਾਰੇ ਸਾਥੀ ਜਿਹੜਾ ਉਦੇ ਸਾਰੇ ਸਿਰ ਪਹੁੰਚੀਏ ਸਾਰਿਆਂ ਨੂੰ ਜੈ ਗੁਰਦੇਵ ਤਾਰਗੁਰਦੇਵ ਜੈ ਵਾਲਮੀਕੀ ਹਰਿ ਵਾਲਮੀਕੀ ਜੈ ਭੀਮ ਜੈ ਭਾ Chandar Consultants Limited Building Maintenance Handyman under Chatrade platform is now available on your local London area. He has more than 5 years' experience in same line. He used to work with reputed companies, agencies, as well local builders with brothers. He is professional by plumbing, electrician, masonry car painting. For more information, please contact him at under check Trade platform, www.jacktrade.com/921760. Chander Consultants Limited, call him on this number 07940795686. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ